Punjab ਦੇ ਵਿੱਚ ਸੜਕ ਹਾਦਸਿਆਂ ਦੀਆਂ ਘਟਨਾਵਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ ਤੇ ਕੀਮਤੀ ਜਾਨਾਂ ਮੌਤ ਦੇ ਮੂੰਹ ਵਿੱਚ ਜਾ ਰਹੀਆਂ ਨੇ। ਅਜਿਹਾ ਇੱਕ ਮੰਦਭਾਗਾ ਹਾਦਸਾ ਬਠਿੰਡਾ ਜ਼ਿਲ੍ਹਾ ਦੇ ਵਿੱਚ ਵਾਪਰਿਆ, ਜਿੱਥੇ ਕਿ ਇੱਕ ਨੌਜਵਾਨ ਦੀ ਮੌਤ ਹੋ ਗਈ। ਇੱਕ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ ਤੇ ਮ੍ਰਿਤਕ ਦੋ ਭੈਣਾਂ ਦਾ ਇਕਲੌਤਾ ਭਰਾ ਸੀ ਤੇ ਇਕੱਲਾ ਹੀ ਕਮਾਊ ਪੁੱਤ ਸੀਗਾ, ਕਿਉਂਕਿ ਪਿਤਾ ਅਧਰੰਗ ਦੀ ਬਿਮਾਰੀ ਦੇ ਨਾਲ ਪੀੜਤ ਹੈ ਤੇ ਮਹਿਜ਼ ਇਹ ਮੁੰਡਾ ਹੀ ਸੀ, ਜੋ ਪੁੱਤਰ ਹੀ ਸੀ, ਜਿਹੜਾ ਕਿ ਪੂਰੇ ਪਰਿਵਾਰ ਦਾ ਅ, ਢਿੱਡ ਪਾਲਦਾ ਸੀਗਾ, ਪੂਰੇ ਪਰਿਵਾਰ ਦਾ ਗੁਜ਼ਾਰਾ ਇਸ ਦੀ ਕਮਾਈ ਦੇ ਨਾਲ ਹੁੰਦਾ ਸੀਗਾ। ਤਾਂ ਦੱਸਿਆ ਜਾ ਰਿਹਾ ਕਿ ਅ, ਜੋ ਮ੍ਰਿਤਕ ਹੈ, ਪਹਿਲਾਂ ਉਹ ਬੱਕਰੀਆਂ ਚਾਰਦਾ ਸੀ, ਉਸ ਤੋਂ ਬਾਅਦ ਹੀ ਉਹ ਆਪਣੇ ਅ, ਨਾਲ ਨੇੜੇ ਨਜ਼ਦੀਕ ਫੈਕਟਰੀ ਦੇ ਵਿੱਚ ਮਜ਼ਦੂਰੀ ਵੀ ਕਰਦਾ ਸੀਗਾ। ਇਸ ਦੌਰਾਨ ਜਦੋਂ ਕੰਮ ਤੋਂ ਆ ਰਹੇ ਸੀ ਤਾਂ ਕਿਸੇ ਅਣਪਛਾਤੇ ਵਾਹਨ ਦੇ ਵੱਲੋਂ ਉਸ ਨੂੰ ਟੱਕਰ ਮਾਰ ਦਿੱਤੀ ਗਈ ਅਤੇ ਗੰਭੀਰ ਜ਼ਖਮੀ ਹੋ ਗਿਆ। ਉਸ ਤੋਂ ਬਾਅਦ ਉਸ ਨੂੰ ਹਸਪਤਾਲ ਵੀ ਭਰਤੀ ਕਰਵਾਇਆ ਗਿਆ, ਜਿੱਥੇ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ। ਉਧਰ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਅ, ਸਾਨੂੰ ਫੋਨ ਕਰਕੇ ਦੱਸਿਆ ਗਿਆ ਕਿ ਤੁਹਾਡਾ ਅ, ਜੋ ਭਰਾ ਆ ਜਾਂ ਤੁਹਾਡਾ ਪਰਿਵਾਰਕ ਮੈਂਬਰ ਹੈ, ਉਹ ਗੰਭੀਰ ਜ਼ਖਮੀ ਪਿਆ ਸੜਕ ਤੇ। ਉਸ ਤੋਂ ਬਾਅਦ ਉਸ ਨੂੰ ਅ, ਹਸਪਤਾਲ ਲੈ ਕੇ ਗਏ, ਪਰ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ। ਇਨਸਾਫ ਦੀ ਮੰਗ ਕਰ ਰਿਹਾ ਹੈ ਪਰਿਵਾਰ ਕਿ ਸਾਨੂੰ ਇਨਸਾਫ ਅ, ਦਿੱਤਾ ਜਾਵੇ। ਦੱਸਿਆ ਜਾ ਰਿਹਾ ਕਿ ਮ੍ਰਿਤਕ ਅ, ਦੋ ਭੈਣਾਂ ਦਾ ਇਕਲੌਤਾ ਭਰਾ ਸੀਗਾ। ਉਧਰ ਪੁਲਿਸ ਦਾ ਕਹਿਣਾ ਹੈ ਕਿ ਚਚੇਰੇ ਭਰਾ ਦੇ ਬਿਆਨਾਂ ਦੇ ਆਧਾਰ ਤੇ ਜੋ ਹੈ ਮਾਮਲਾ ਦਰਜ ਕਰ ਲਿਆ ਗਿਆ। ਤਾਂ ਇਹ ਪੂਰੀ ਜੋ ਘਟਨਾ ਉਹ ਅ, ਬਰਨਾਲਾ ਦੇ ਨਜ਼ਦੀਕ ਅ, ਵਾਪਰੀ ਹੈ। ਤਾਂ ਵ- ਘਟਨਾ ਜੋ ਹੈ ਉਹ ਬਰਨਾਲਾ ਜ਼ਿਲ੍ਹੇ ਦੀ ਦੱਸੀ ਜਾ ਰਹੀ ਹੈ। ਅ, ਬਰਨਾਲਾ ਦੇ ਵਿੱਚ ਇਹ ਘਟਨਾ ਵਾਪਰੀ ਹੈ। ਮਹਿਲ ਕਲਾਂ ਅ, ਦੇ ਨੇੜੇ ਹਾਦਸਾ ਵਾਪਰਿਆ। ਟੋਲ ਪਲਾਜ਼ੇ ਬੰਦ ਪਏ ਟੋਲ ਪਲਾਜ਼ੇ ਦੇ ਨਜ਼ਦੀਕ ਘਟਨਾ ਵਾਪਰੀ, ਜਿੱਥੇ ਕਿ ਤੇਤੀ ਸਾਲਾ ਗੋਬਿੰਦ ਸਿੰਘ ਉਰਫ ਗੋਲਡੀ ਦੀ ਮੌਤ ਹੋਈ ਹੈ, ਜੋ ਕਿ ਪਿੰਡ ਗੰਗੋਹਰ ਦਾ ਰਹਿਣ ਵਾਲਾ ਸੀਗਾ। ਬਰਨਾਲਾ ਅ, ਦੀ ਘਟਨਾ ਹੈ, ਬਰਨਾਲਾ ਜ਼ਿਲ੍ਹੇ ਦੀ ਘਟਨਾ। ਬਰਨਾਲਾ ਤੇ ਲੁਧਿਆਣਾ ਮੁੱਖ ਮਾਰਗ ਤੇ ਇੱਕ ਟੋਲ ਪਲਾਜ਼ਾ, ਉੱਥੇ ਪੂਰੀ ਘਟਨਾ ਜਿਹੜੀ ਵਾਪਰੀ। ਉਹਦੇ ਪਰਿਵਾਰ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਕੀ ਨਾਮ ਹੈ ਵੀਰੇ ਤੁਹਾਡਾ?
ਗੁਰਦੀਪ ਸਿੰਘ।
ਅਹ ਗੁਰਦੀਪ ਸਿੰਘ, ਕੀ ਲੱਗਦੇ ਸੀ ਤੁਹਾਡੇ ਗੋਬਿੰਦ?
ਮੇਰੇ ਚਾਚੇ ਦੇ ਮੁੰਡੇ ਆ।
ਅਹ ਕੀ ਗੱਲ ਹੋਈ ਹੈ, ਪੂਰੀ ਘਟਨਾ ਕੀ ਹੋਈ ਹੈ?
ਇਹ ਵੀਰੇ ਮੈਂ ਆਪਣੇ ਟੋਲ ਟੈਕਸ ਤੇ ਹਾਦਸਾ ਹੋਇਆ ਭਰਾ, ਤੇ ਮੈਨੂੰ ਵੀ ਫੋਨ ਆਇਆ ਕਿਸੇ ਦਾ, ਅਹ ਤਕਰੀਬਨ ਸਾਢੇ ਕੁ ਸੱਤ ਦਾ ਟਾਈਮ ਸੀਗਾ, ਵੀ ਗੱਲ ਆ ਹੋ ਗਈ।
ਹੂੰ ਹੂੰ
ਮੈਂ ਤੇ ਵਾਰਾਂ 'ਚ ਹੀ ਗੱਡੀ ਖੜੀ ਸੀ, ਜਦੋਂ ਨੂੰ ਗਿਆ ਤੇ ਉਦੋਂ ਨੂੰ ਮੁਲਾਜ਼ਮ ਚੱਕ ਕੇ ਆਪਣੇ ਹਸਪਤਾਲ ਲੈ ਗਏ ਸੀਗੇ ਮਹਿਲ ਕਲਾਂ।
ਹੂੰ ਹੂੰ
ਤੇ ਇਹ ਤੋਂ ਬਾਅਦ ਉੱਥੋਂ ਵੀਰੇ ਕੋਈ ਐਂਬੂਲੈਂਸ ਨਹੀਂ ਲੈ ਕੇ ਗਈ ਸਾਨੂੰ, ਤੇ ਆਪਦੀ ਗੱਡੀ 'ਚ ਹੀ ਪਾ ਕੇ ਅਸੀਂ ਬਰਨਾਲੇ ਗਏ।
ਅੱਛਾ।
ਹਾਂਜੀ।
ਅਹ ਉਹ ਉੱਥੇ ਮੌਕੇ ਤੇ ਕੀ ਹਾਲਾਤ ਸੀਗੇ ਜੋ ਤੁਸੀਂ ਉੱਥੇ ਮੌਕੇ ਤੇ ਪਹੁੰਚੇ ਹੋ, ਗੱਡੀ ਦੇ ਵਿੱਚ ਪਾ ਕੇ ਲੈ ਕੇ ਆਏ ਹੋ?
ਉੱਥੇ ਤਾਂ ਵੀਰੇ ਅਸੀਂ ਤਿੰਨ ਚਾਰ ਬੰਦੇ ਹੀ ਸੀਗੇ, ਉੱਥੇ ਤਾਂ ਕੋਈ ਨਹੀਂ ਸੀਗੇ, ਮੁਲਾਜ਼ਮ ਸੀਗੇ ਨਾਲ ਜ਼ਰੂਰ ਸਾਡੇ।
ਹਾਂ।
ਤੇ ਮਹਿਲ ਕਲਾਂ ਹਸਪਤਾਲ ਦੇ ਵਿੱਚ ਕੋਈ ਵੀ ਡਾਕਟਰ ਹੈ ਨਹੀਂ ਸੀਗਾ, ਉਹਨਾਂ ਨੇ ਤਾਂ ਕੋਈ ਚੈੱਕਅਪ ਨਹੀਂ ਕਰਿਆ।
ਹੂੰ।
ਤੇ ਸਾਨੂੰ ਤਾਂ ਨਾਲ ਦੀ ਨਾਲ ਹੀ ਆਪਦੀ ਗੱਡੀ 'ਚ ਪਾ ਕੇ ਲਿਜਾਣਾ ਪੈ ਗਿਆ ਬਰਨਾਲੇ।
ਉਸ ਵਕਤ ਜਿਉਂਦਾ ਸੀ?
ਨਹੀਂ ਵੀਰੇ, ਡੈਥ ਹੋ ਚੁੱਕੀ ਸੀ।
ਕਿੰਨੀ ਕੁ ਉਮਰ ਸੀ?
ਔਰ ਮੇਰੇ ਹਿਸਾਬ ਨਾਲ ਯਾਰ ਅਠੱਤੀ ਅਠੁੱਤੀ ਤਾਂ ਹੋਊ ਯਾਰ। ਅੱਛਾ।
ਚੌਵੀ।
ਮੇਰੇ ਨਾਲ ਰੱਬ ਰੁੱਸ ਗਿਆ।
ਕਿੰਨੇ ਕਿੰਨੇ ਵਜੇ ਗਈ ਮਾਤਾ ਘਰੋਂ?
ਸਾਡੇ ਕਿੱਥੇ ਗਿਆ, ਸਾਡੇ ਰੋਟੀ ਬੰਨ ਕੇ ਲੈ ਕੇ ਗਿਆ।
ਸਾਢੇ ਕੁ ਛੇ ਦਾ ਟਾਈਮ ਆਦੇ ਰੋਟੀ ਤਾਂ ਕੁੱਟ ਕੁੱਟ ਤੇ ਨਿਕਲੀ ਉਵੇਂ ਪਈ ਆ।
ਹਾਏ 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 ਪੁੱਤ ਵੇ, ਗੋਟ ਗਿਆ ਗੋਟੀ, ਮੇਰਾ ਗੋਲਾ ਮੱਚ ਗਿਆ।
ਅੱਛਾ, ਕਿੱਥੇ ਕਿੱਥੇ ਗਿਆ ਸੀ? ਕਿੱਥੇ ਗਿਆ ਸੀ ਉਹ?
ਉਹ ਰੈਕੋਰਡ ਲੱਗਿਆ ਹੋਇਆ
ਰਾਏਕੋਟ ਦਾ ਕੰਮ ਤੇ ਜਾਂਦਾ ਸੀ।
ਅੱਛਾ,
ਚਲਾਕ ਫੈਕਟਰੀ ਚ, ਮੁਸਤਾਕ ਫੈਕਟਰੀ ਚ ਜਾਂਦਾ। ਮੈਂ ਰੋਕਿਆ ਸੀ, ਪੁੱਤ ਨਹੀਂ ਜਾਣਾ ਵੇ ਪੁੱਤ, ਬਾਬਾ ਢਿੱਲਾ।
ਪਿਓ ਢਿੱਲਾ ਸੀਗਾ, ਬਸ ਉਹਦੀ ਦਵਾਈ ਬੂਟੀ ਲਾਉਂਦੀ ਕਰਦੇ
ਹਾਏ ਹਾਏ, ਮੈਂ ਵੀ ਬਿਮਾਰ ਆ ਪੁੱਤ। ਹਾਂ, ਮੇਰੇ ਤੇ
ਕਿੰਨੇ ਬੱਚੇ ਤੁਹਾਡੇ?
ਇੱਕ ਇੱਕ ਦੋ ਕੁੜੀਆਂ।
ਦੋ ਕੁੜੀਆਂ, ਦੋ ਕੁੜੀਆਂ, ਇੱਕ ਹੀ ਮੁੰਡਾ ਸੀ ਮੇਰਾ, ਅੱਜ ਮਰ ਗਿਆ, ਅੱਜ
ਅੱਛਾ ਜੀ।
ਨਹੀਂ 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 ਪਤਾ ਨਹੀਂ ਖਲੋਤਾ ਸੀ ਇੱਕੋ
ਮਰ ਗਿਆ ਘਰ। ਹਾਏ, ਮੇਰਾ ਕੱਲਾ ਹੀ ਆ ਨਿੱਕੇ, ਕੱਲਾ ਹੀ ਆ, ਕੱਲਾ ਹੀ ਆ ਮੇਰਾ ਨਿੱਕੇ, ਕੱਲਾ ਹੀ ਆ ਪੁੱਤ, ਕੱਲਾ।
ਕਿੰਨੀ ਉਮਰ ਸੀ?
ਉਹਦੀ ਵੀਹ ਬਾਈ ਤੇ ਆਉਂਦੀ ਸੀ, ਬਾਈ ਤੇ ਤੀਹ ਤੀਹ ਕੁ ਸਾਲ ਦੀ ਸੀ।
ਨਹੀਂ, ਬਾਈ ਸਾਲ ਦੀ ਹੋਈ ਸੀ, ਤੀਹ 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 ਸਾਲ ਦੀ।
ਹਾਏ ਭਾਈ, ਨਹੀਂ
ਅੱਛਾ, ਕੋਈ ਕਿਸੇ ਨਾਲ ਕੋਈ ਰੰਜਿਸ਼ ਤਾਂ ਨਹੀਂ ਸੀਗੀ ਤੁਹਾਡੀ ਕੋਈ?
ਨਹੀਂ,
ਨਾ, ਸਾਡੀ ਤਾਂ ਕਿਸੇ ਨਾਲ ਨਹੀਂ, ਕਿਸੇ ਨਾਲ ਨਹੀਂ ਬੋਲਿਆ।
ਅੱਛਾ,
ਤਾਂ ਪਿਆ ਬਿਮਾਰ ਪਿਆ, ਉਹ ਦੇਖ ਲੋ।
ਦਵਾਈ ਉਹਨੂੰ ਦਵਾਈ ਦਵਾ ਕੇ
ਹਾਏ ਹਾਏ,
ਕਿਸੇ ਨਾਲ ਕੋਈ
ਲੈ
ਹਾਂ ਹਾਂ, ਦੋਨੇ ਭੈਣਾਂ, ਉਹਦੀ ਵੱਡੀ ਛੋਟੀ ਭੈਣ ਦਾ ਆਪਰੇਸ਼ਨ ਹੋਇਆ, ਮੁੰਡਾ ਮਰ ਗਿਆ, ਮਹੀਨਾ ਹੋ ਗਿਆ।
ਰੰਜਿਸ਼ ਨਹੀਂ ਹੈਗੀ।
ਅਸੀਂ ਉਹਦੇ ਵਕਤ ਚ ਫਿਰਦੇ, ਫਰੀਦਕੋਟ ਦਾਖਲ ਸੀ ਪਹਿਲਾਂ।
ਅੱਛਾ,
ਹਾਂ, ਹਾਏ, ਮੇਰੇ ਘਰੋਂ ਤੁਰ ਗਿਆ ਪੁੱਤ, ਕੋਈ ਨਹੀਂ ਮੇਰਾ ਪੁੱਤ ਘਰੋਂ ਤੁਰ ਗਿਆ। ਉਹਦੀ ਵੱਡੀ ਭੈਣ ਕੰਮ ਤੇ ਗਿਆ, ਕੰਮ ਤੇ।
ਕੰਮ ਤੇ ਘਰ
ਹਾਂ,
ਕਿੰਨੇ ਕੁ ਟਾਈਮ ਤੋਂ ਜਾਂਦਾ ਸੀ ਕੰਮ ਤੇ ਉਹ?
ਉਹਨੂੰ ਤਾਂ ਹੋ ਗਏ ਹੋ ਗਏ
ਉਹ ਜਵਾਨ ਹੋ ਗਏ ਹੁਣ ਤਾਂ ਸਾਲ ਸਾਲ
ਅੱਛਾ,
ਸਾਲ ਹੋ ਗਿਆ ਹਨਾ, ਸਾਲ ਹੋ ਗਿਆ ਸੀ ਜਾਂਦੇ।
ਹੋ ਗਿਆ, ਸਾਲ ਹੀ ਹੋ, ਹਾਂ, ਸਾਲ ਹੋ ਗਿਆ ਨਿੱਕੇ।
ਹਾਂ।
ਹਾਂ।
ਹਾਂ, ਪੁੱਛੋ ਤੁਹਾਡਾ।
ਪਰਮਜੀਤ ਜੀ।
ਅਹ ਪਰਮਜੀਤ, ਕੀ ਲੱਗਦਾ ਜੀ ਤੁਹਾਡਾ ਗੋਬਿੰਦ?
ਭਰਾ ਸੀ ਜੀ ਮੇਰਾ।
ਕੱਲ ਕੀ ਗੱਲਬਾਤ ਹੋਈ ਹੈ?
ਕੱਲ ਜੀ ਘਰੋਂ ਕੰਮ ਤੇ ਗਿਆ, ਮੁੜ ਕੇ ਨਹੀਂ ਆਇਆ। ਕੰਮ ਨਹੀਂ ਉਹਨੂੰ ਰੱਖ ਲਿਆ ਜੀ। ਸਾਨੂੰ ਪਤਾ ਨਹੀਂ ਸੀ ਉਹਨੇ ਮੁੜ ਕੇ ਆਉਣਾ ਜੀ, ਜਾਣ ਹੀ ਨਹੀਂ ਸੀ ਦੇਣਾ।
ਲਾਸਟ
ਸਾਡੇ ਤਾਂ ਇੱਕ ਹੀ ਹੈਗਾ।
ਜਾਣ ਵਾਰੀ ਜਾਣ ਵੇਲੇ ਗੱਲਬਾਤ ਹੋਈ ਹੈ ਤੁਹਾਡੀ ਉਹਦੇ ਨਾਲ?
ਨਹੀਂ ਜੀ, ਕੋਈ ਗੱਲਬਾਤ ਨਹੀਂ ਹੋਈ। ਕਹਿੰਦਾ ਮੈਂ ਆਉਣਾ, ਲੈ ਗਿਆ ਡੱਬਾ ਚੱਕ ਕੇ, ਕਹਿੰਦਾ ਮੈਂ ਆ ਜਾਊਂਗਾ ਤੜਕੇ। ਰੋਜ਼ ਜਾਂਦਾ ਅੱਗੇ ਵੀ ਕੰਮ ਤੇ।
ਅੱਛਾ, ਕਾਹਦੇ ਨਾਲ ਐਕਸੀਡੈਂਟ ਹੋਇਆ, ਕੁਝ ਪਤਾ ਲੱਗਿਆ ਤੁਹਾਨੂੰ?
ਵੱਡੀ ਨਾ ਕਹਿੰਦੇ ਆ ਜੀ। ਆਏ ਆਏ।
ਵਿਆਹਿਆ ਵਾ ਸੀ ਉਹ?
ਨਹੀਂ ਜੀ, ਕੁਆਰੇ ਸੀਗੇ, ਅਜੇ ਤਾਂ ਵਿਆਹੇ ਨਹੀਂ ਸੀਗੇ।
ਘਰੇ ਕਿੰਨੇ ਵਜੇ ਪਤਾ ਲੱਗਿਆ ਤੁਹਾਨੂੰ?
ਸਾਨੂੰ ਸਾਢੇ ਸੱਤ ਵਜੇ ਪਤਾ ਲੱਗਿਆ।
ਘਰੋਂ ਕਿੰਨੇ ਵਜੇ ਗਿਆ ਸੀ ਉਹ?
ਘਰੋਂ ਸੱਤ ਪੰਦਰਾਂ ਤੇ ਗਿਆ ਏ।
ਸੱਤ ਪੰਦਰਾਂ ਗਏ।
ਸਵਾ ਪੰ- ਸੱਤ ਵਜੇ ਹੀ ਗਿਆ ਏ, ਸੱਤ ਸਵਾ ਸੱਤ ਘਰੋਂ ਚਲਿਆ ਗਿਆ ਸੀਗਾ।
ਠੀਕ ਹੈ।
ਕੀ ਮੰਗ ਕਰਦੇ?
ਸਾਨੂੰ ਇਨਸਾਫ ਮਿਲਣਾ ਚਾਹੀਦਾ, ਉਹ ਗੱਡੀ ਵਾਲੇ ਫੜੇ ਜਾਣੇ ਚਾਹੀਦੇ ਆਗੇ। ਜੇ ਸਾਡਾ ਇਕੱਲਾ ਪੁੱਤ ਚਲਿਆ ਗਿਆ, ਹੁਣ ਅਸੀਂ ਕਿਹਦੇ ਸਹਾਰੇ ਰਵਾਂਗੇ? ਸਾਨੂੰ ਇਨਸਾਫ ਦਿਓ, ਸਾਨੂੰ ਸਾਡਾ ਮੁੰਡਾ ਵਾਪਸ ਦਿਓ।
ਤੁਹਾਡੇ ਕੀ ਲੱਗਦਾ ਤੁਹਾਡਾ?
ਕੁਲਵੰਤ ਕੌਰ ਜੀ। ਪੋਤਾ ਜੀ।
ਹਾਂ, ਕੀ ਕਹਿਣਾ ਚਾਹੋਗੇ?
ਜੀ ਸਾਨੂੰ ਤਾਂ ਦੇਖ, ਪਿਓ ਨੂੰ ਇਹਦੇ ਨੂੰ ਦਰੰਗ ਹੋ ਗਿਆ, ਮਾਂ ਵੀ ਬਿਮਾਰ ਆ, ਦੋ ਭੈਣਾਂ ਵਾ, ਭੈਣ ਕੋਲ ਇੱਕ ਮਹੀਨਾ ਹੋ ਗਿਆ, ਮੁੰਡਾ ਹੋ ਕੇ ਮਰ ਗਿਆ ਵੱਡੇ ਆਪਰੇਸ਼ਨ ਨਾਲ।
ਹਾਂਜੀ ਹਾਂਜੀ ਠੀਕ ਹੈ ਜੀ।
ਕੁੜੀ ਲਿਆਂਦੀ ਹੋਈ ਸੀ।
ਹਾਂਜੀ।
ਇਹਨਾਂ ਦਾ ਮਹਾਰਾਜ ਜੀ ਕੰਮ ਕਰਨ ਜਾਂਦਾ ਸੀਗਾ ਵੀ ਮੈਂ ਆਪਦੇ ਪਿਓ ਦੀ ਦਵਾਈ ਬੂਟੀ ਲਿਆਉਂਗਾ ਤਾਂ ਜਾਂਦਾ ਸੀ।
ਹੂੰ ਹੂੰ
ਕੱਲ ਕਹਿੰਦੇ ਸੀ ਵੀ ਤੂੰ ਜਾ ਨਾ ਕੰਮ ਤੇ, ਵੀ ਤੂੰ ਘਰੇ ਰਹਿ।
ਹੂੰ ਹੂੰ
ਕਹਿੰਦਾ ਮੈਂ ਦਵਾਈ ਬੂਟੀ ਕਾਹਦੇ ਨਾਲ ਚਲਾਉਂਗਾ।
ਠੀਕ ਹੈ।
ਹਾਂ, ਆਪਦੇ ਮਾਂ ਪਿਓ ਦੀ ਫਿਕਰ ਦੇ ਵਿੱਚ ਹੀ ਤੁਰਿਆ ਫਿਰਦਾ ਸੀ ਕੰਮ ਤੇ। ਹੱਥ ਨੇ ਦਿਨੇ ਬੱਕਰੀਆਂ ਚਾਰ ਕਿਲੇ ਬੱਕਰੀਆਂ ਘਰੇ ਖੜਾ ਗਿਆ, ਰੋਟੀ ਬਣਾ ਕੇ ਨਹਾ ਕੇ ਘਰੋਂ ਗਿਆ ਵਾ।
ਹਾਂਜੀ।
ਟਿਫਨ ਚ ਪਾਈ ਰੋਟੀਆਂ ਉਵੇਂ ਪਾਈਆਂ ਪਈਆਂ।
ਟਿਫਨ 'ਚ ਰੋਟੀ ਪਾਈ ਹੋਈ ਆ, ਕਿੱਟ ਉਹਦੇ ਕੋਲੇ ਆ, ਸਾਈਕਲ ਤੇ ਗਿਆ, ਬੱਸ ਚੜਦਾ ਹੁੰਦਾ ਸੀ ਜਾ ਕੇ ਟੋਲ ਟੈਕਸ ਤੇ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਕਰਦੇ ਜੀ ਇਹਨਾਂ ਦੀ ਸਹਾਇਤਾ ਕਰੀ ਜਾਵੇ।
ਬਸ ਉਹਦੀ ਇਨਸਾਫ ਮਿਲ ਜੇ, ਉਹਨੂੰ ਇਨਸਾਫ ਮਿਲ ਜੇ।
ਇਹਨਾਂ ਦੇ ਕੋਈ ਹੈ ਨਹੀਂ ਗਾ, ਇਹਨਾਂ ਨੂੰ ਕੋਈ ਸਹਾਇਤਾ ਦੇਣ ਵਾਲਾ ਹੈ ਨਹੀਂ ਗਾ। ਉਹੀ ਪੁੱਤ ਸੀ, ਉਹੀ ਤੁਰ ਗਿਆ।
ਹਾਏ
ਅਸੀਂ ਇਹੀ ਸਹਾਇਤਾ ਕਰਦੇ, ਪੁੱਤਾਂ ਬਿਨਾਂ ਕੁਛ ਨਹੀਂ ਬਣਦਾ ਜੀ, ਪੁੱਤਾਂ ਬਿਨਾਂ ਕੋਈ ਛਾਂਭਦਾ ਨਹੀਂ ਗਾ ਜੀ। ਇਹਨਾਂ ਦੀ ਵੱਧੋ ਵੱਧ ਸਹਾਇਤਾ ਕੀਤੀ ਜਾਵੇ।
ਹਾਏ ਹਾਏ ਵੇ ਪੁੱਤ ਗੋਟਗਾ ਆ ਵੇ।
ਹਾਂ, ਅਸੀਂ ਮੰਗ ਇਹੀ।
ਮੈਡਮ, ਇੱਕ ਹੋਰ ਦੇ ਨੌਜਵਾਨ ਦੀ ਅਹ, ਗੋਬਿੰਦ ਸਿੰਘ ਦੀ ਐਕਸੀਡੈਂਟ ਦੇ ਵਿੱਚ ਮੌਤ ਹੋਈ ਹੈ ਕੱਲ ਰਾਤ, ਅਹ, ਕੀ ਪੂਰਾ ਮਾਮਲਾ ਕੀ ਹੈ?
ਕੱਲ ਰਾਤ ਸਾਨੂੰ ਜੀ ਇੱਕ ਇਨਫੋਰਮੇਸ਼ਨ, ਡਾਕਟਰ ਇਨਫੋਰਮੇਸ਼ਨ ਮਿਲੀ ਹੈਗੀ ਕਿ ਇੱਕ ਅਨਨੋਨ ਬੋਰਡ ਐਕਸੀਡੈਂਟ ਕਾਰਨ ਮੌਤ ਹੋਈ ਹੈਗੀ। ਅਸੀਂ ਕੱਲ ਘਟਨਾ ਵਾਲੀ ਸਥਾਨ ਤੇ ਜਿਹੜਾ ਕੱਲ ਪਹੁੰਚੇ ਸੀਗੇ, ਜਿੱਥੇ ਪਤਾ ਲੱਗਿਆ ਜਿਹੜਾ ਗੋਬਿੰਦ ਸਿੰਘ ਸਨ of Bhan Singh ਹੈਗਾ, ਵਾਸੀ ਗੰਗੂਰਾ, ਇਹ ਜਿਹੜਾ ਆਪਣੀ ਡਿਊਟੀ ਤੇ ਮੁਸਕਾਨ ਫੀਡ ਫੈਕਟਰੀ ਰੈਕੋਰਡ ਵਿਖੇ ਕੰਮ ਕਰਦਾ ਸੀ, ਜੋ ਕਿ ਸ਼ਾਮ ਨੂੰ ਜਾ ਰਿਹਾ ਸੀਗਾ, ਕਿਸੇ ਅਨਨੋਨ ਵਹੀਕਲ ਦੀ ਫੇਟ ਲੱਗਣ ਕਾਰਨ ਜਿਹਦੀ ਮੌਕੇ ਤੇ ਮੌਤ ਹੋ ਗਈ ਹੈਗੀ, ਜਿਹਨੂੰ ਜਿਹਦੀ ਡੈੱਡ ਬੋਡੀ ਹਸਪੀਟਲ ਦੇ ਵਿੱਚ ਪਈ ਹੈਗੀ ਤੇ ਵਾਰਸਾਂ ਦੇ ਬਿਆਨਾਂ ਦੇ ਆਧਾਰ ਤੇ ਜਿਹੜੀ ਕਾਰਵਾਈ ਕੀਤੀ ਜਾਏਗੀ।
ਮੈਡਮ, ਕੋਈ ਰੰਜਿਸ਼ ਵਗੈਰਾ ਦਾ ਮਾਮਲਾ ਤਾਂ ਨਹੀਂ ਲੱਗ ਰਿਹਾ?
ਨਹੀਂ ਜੀ, ਅਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ ਹੈਗੀ। ਫਿਲਹਾਲ ਜਿਹੜਾ ਮਾਮਲਾ ਐਕਸੀਡੈਂਟ ਦੇ ਨਾਲ ਸੰਬੰਧਿਤ ਪਾਇਆ ਗਿਆ।